ਚਾਚੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਵਲ, ਤੂੰ ਆ?
ਹਾਂਜੀ ਹਾਂਜੀ, ਹੋਰ ਸੁਣਾਓ, ਕੀ ਹਾਲ ਨੇ?
ਹਾਲ ਬੜੇ ਵਧੀਆ, ਤੂੰ ਆਪਣੇ ਸੁਣਾ।
ਬਸ ਵਧੀਆ, ਮੇਰੇ ਵੀ ਠੀਕ ਠਾਕ।
ਕੀ ਕਰਦਾ ਆ?
ਕੁਛ ਨਹੀਂ, ਮੈਂ ਤੇ ਘਰੋਂ ਹੀ ਆਇਆ ਸੀ।
ਕੀ ਕਰਦੀ ਸੰਦੀਪ?
ਕੁਝ ਨਹੀਂ, ਉਹ ਉਥੋਂ ਗੱਲਾਂ ਡਈਆਂ ਮਾਰਨ ਨਨਾਣ ਭਰਜਾਈ ਦੋਵੇਂ ਜਾਣੀਆਂ ਬਹਿ ਕੇ। ਇਹਨਾਂ ਦੀਆਂ ਤੇ ਸਾਰੀ ਦਿਹਾੜੀ ਚੁਗਲੀਆਂ ਨਹੀਂ ਮੁੱਕਦੀਆਂ।
ਚਲੋ ਵਧੀਆ ਗੱਲ ਵਾ, ਗੱਲਾਂ ਬਾਤਾਂ ਵੀ ਫੇਰ ਕਰਨੀਆਂ ਹੀ ਹੁੰਦੀਆਂ ਆ।
ਆਹੋ ਕੇ ਤੇ ਉਹ ਸੱਚ, ਵਿੱਕੀ ਕਿੱਥੇ ਆ?
ਓਏ ਉਹ ਤੇ ਆਪਣੀ ਨਾਲ ਦੀ ਨੂੰ ਲੈ ਕੇ ਕਿਤੇ ਗਿਆ ਈ ਉਹ।
ਅੱਛਾ, ਮੈਂ ਤਾਂ ਕੰਮ ਆਇਆ ਸੀ ਇੱਕ।
ਕਿਹੜਾ ਕੰਮ ਆ, ਮੈਨੂੰ ਦੱਸ ਦੇ।
ਉਹ ਇਦਾਂ ਵਾ ਕਿ ਤੁਹਾਨੂੰ ਪਤਾ ਵਾ ਚੰਗਾ ਭਲਾ ਕਿ ਸਟਾਰਟਰ ਆਪਣਾ ਅੱਗੇ ਦੋ ਵਾਰੀ ਖਰਾਬ ਹੋ ਗਿਆ ਸੀ, ਤੇ ਵਿੱਚੋਂ ਉਹਨੂੰ ਠੀਕ ਠੂਕ ਕਰਾਇਆ ਵਾ ਥੋੜਾ ਬਹੁਤਾ, ਤੇ ਹੁਣ ਉਹ ਫੇਰ ਖਰਾਬ ਆ, ਛੱਡ ਜਾਂਦਾ ਵਾ ਵਿੱਚੇ ਮੋਟਰ ਨੂੰ ਟ੍ਰਿਪ ਮਾਰ ਜਾਂਦਾ। ਤੇ ਮੈਂ ਇਹ ਡਿਆ ਵਾ ਸੋਚਣ ਵੀ ਹੁਣ ਉਹਨੂੰ ਠੀਕ ਨਾ ਕਰਵਾਈਏ, ਹੁਣ ਇਉਂ ਕਰੀਏ ਕਿ ਸਟਾਰਟਰ ਲੈ ਆਈਏ ਨਵਾਂ, ਕਿਉਂਕਿ ਜੇ ਮਾੜਾ ਸਟਾਰਟਰ ਹੋਇਆ ਨਾ ਤੇ ਮੋਟਰ ਖਰਾਬ ਹੋਣ ਦਾ ਵੀ ਡਰ ਆ। ਮੁੜ ਕੇ ਇਹ ਨਾ ਹੋਵੇ ਕਿ ਦੋ ਤਿੰਨ ਹਜ਼ਾਰ ਰੁਪਈਆ ਬਚਾਉਂਦੇ ਬਚਾਉਂਦੇ ਦਸ ਵੀਹ ਹਜ਼ਾਰ ਲਾਉਣਾ ਪਵੇ ਸਾਨੂੰ।
ਤੇ ਲੈ ਆ ਤੂੰ ਸਟਾਰਟਰ, ਅਸੀਂ ਕੀ ਕਰਨ ਨੂੰ ਲਿਆਉਣਾ ਵਾ? ਅਸੀਂ ਤੇ ਕਿੰਨਾ ਚਿਰ ਹੋ ਗਿਆ ਪੈਲੀ ਠੇਕੇ ਤੇ ਦਿੱਤੀ ਆ।
ਲੈ ਚਾਚੀ, ਆਹ ਕਿੱਦਾਂ ਦੀ ਗੱਲ ਹੋਈ? ਉਹ ਪੈਲੀ ਠੇਕੇ ਤੇ ਭਾਵੇਂ ਦਿੱਤੀ ਆ, ਹੈ ਤੇ ਤੁਹਾਡੀ ਪੈਲੀ ਆ ਨਾ। ਤੁਸੀਂ ਅਗਲੇ ਕੋਲੋਂ ਕੱਲ ਨੂੰ ਹੀ ਛਡਾ ਲਓ, ਕੱਲ ਨੂੰ ਆਪਣੀ ਫਸਲ ਬੀਜਣ ਲੱਗ ਪਓ ਤੇ ਉਸੇ ਸਟਾਰਟਰ ਦੇ ਉੱਤੇ ਮੋਟਰ ਚਲਾਇਆ ਕਰਨੀ ਆ।
ਉਹ ਤੇ ਫਿਰ ਬਾਅਦ ਦੀਆਂ ਗੱਲਾਂ ਵਾ ਨਾ, ਜਦੋਂ ਅਸੀਂ ਛਡਾਲਾਂਗੇ ਉਦੋਂ ਕੋ ਪੈਲੀ, ਹੁਣ ਤਾਂ ਅਸੀਂ ਉਹਨੂੰ ਹੀ ਦਿੱਤੀ ਆ। ਤੈਨੂੰ ਲੋੜ ਵਾ, ਤੂੰ ਲਿਆ ਨਾ ਲਿਆ, ਅਸੀਂ ਐਵੇਂ ਪੈਸੇ ਖਰਚਦੇ ਫਿਰੀਏ।
ਉਹ ਤੁਸੀਂ ਪੈਲੀ ਚਾਚੀ ਉਹਨੂੰ ਠੇਕੇ ਤੇ ਦਿੱਤੀ ਆ, ਪਰ ਦਿੱਤਾ ਤੇ ਆਪਣਾ ਹਿੱਸਾ ਹੀ ਆ ਨਾ। ਹਾਂ, ਉਹ ਵੱਖਰੀ ਗੱਲ ਆ ਵੀ ਤੁਸੀਂ ਆਪਣੇ ਪੱਲਿਓਂ ਪੈਸੇ ਨਹੀਂ ਖਰਚਣੇ ਤੇ ਤੁਸੀਂ ਉਹਨੂੰ ਆਖੋ ਉਹ ਵਿੱਚ ਪੈਸੇ ਪਾਵੇ ਸਟਾਰਟਰ ਲਿਆਉਣ ਦੇ। ਨਾਲੇ ਹੁਣ ਪਿਛਲੇ ਕਿੰਨੇ ਲੰਮੇ ਟਾਈਮ ਤੋਂ ਉਹੀ ਪੈਲੀ ਤੁਹਾਡੀ ਵਾਹੁਣ ਡਿਆ, ਉਹੀ ਬੀਜਣ ਡਿਆ ਵਾ। ਜੇ ਤੇ ਮੈਂ ਮੇਰੇ ਕੋਲ ਹੁੰਦੀ ਪੈਲੀ, ਮੈਂ ਠੇਕੇ ਤੇ ਬੀਜਦਾ, ਤੇ ਮੈਂ ਆਣ ਕੇ ਤੁਹਾਨੂੰ ਆਖਣਾ ਹੀ ਨਹੀਂ ਹੈਗਾ, ਮੈਂ ਆਪੇ ਲਿਆਉਣਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜਦੋਂ ਤੁਹਾਡੀ ਵੀ ਪੈਲੀ ਮੈਂ ਬੀਜਣ ਡਿਆ ਵਾਂ ਤੇ ਮੇਰਾ ਹੀ ਫਰਜ਼ ਬਣਦਾ ਵਾ ਇਹ ਚੀਜ਼ ਲੈ ਕੇ ਆਉਣ ਦਾ। ਆ ਐਵੇਂ ਚਾਚੀ ਗਲਤ ਗੱਲਾਂ ਨਾ ਕਰੋ।
ਅਸੀਂ ਤੇ ਨਹੀਂ ਉਹਨੂੰ ਕਹਿਣਾ, ਤੈਨੂੰ ਲੋੜ ਆ, ਲਿਆ ਨਾ ਲਿਆ।
ਆਹ ਤੇ ਚਾਚੀ ਸਿੱਧੀ ਸਿੱਧੀ ਫਿਰ ਲੜਾਈ ਵਾਲੀ ਗੱਲ ਹੋ ਗਈ।
ਤੇ ਠੀਕ ਆ ਫਿਰ, ਕਹਿ ਉਹਨੂੰ ਜਾ ਕੇ ਵੀ ਪੈਸੇ ਦੇ ਤੇ ਸਟਾਰਟਰ ਨਵਾਂ ਲੈ ਆ।
ਨਾ ਚਾਚੀ, ਆਹ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ? ਉਹ ਪੈਲੀ ਤੁਹਾਡੀ ਉਹਦੇ ਕੋਲੋਂ ਠੇਕੇ ਦੇ ਉੱਤੇ ਆ, ਤੇ ਤੁਹਾਡਾ ਮਤਲਬ ਬਣਦਾ ਵਾ ਉਹਨੂੰ ਇੰਨੀ ਗੱਲ ਆਖਣ ਦਾ? ਅਗਲਾ ਮੈਨੂੰ ਆਖੇਗਾ ਤੇਰਾ ਕੀ ਮਤਲਬ ਵਾ ਮੈਨੂੰ ਕਹਿਣ ਦਾ ਬਈ, ਨਾ ਤਿੰਨਾਂ ਚੋਂ ਨਾ ਤੇਰਾਂ ਦੇ ਵਿੱਚੋਂ।
ਮੈਂ ਕਿੱਦਾਂ ਕਹਿ ਸਕਦਾ ਵਾਂ ਉਹਨੂੰ? ਇਹ ਤੁਹਾਡਾ ਕਹਿਣਾ ਬਣਦਾ ਵਾ, ਤੁਸੀਂ ਜਾ ਕੇ ਉਹਨੂੰ ਆਖੋ ਵੀ ਪੈਸੇ ਦੇ, ਸਟਾਰਟਰ ਲਿਆਉਣਾ ਵਾ।
ਕਵਲ, ਤੂੰ ਉਹਨੂੰ ਕਿਹੜਾ ਜਾਣਦਾ ਨਹੀਂ? ਜਾਂ ਲੋੜ ਵਾ ਤੈਨੂੰ ਤੇ ਜਾਂ ਵਾ ਉਹਨੂੰ, ਤੇ ਜਾ ਕੇ ਤੇ ਕਹਿ ਉਹਨੂੰ ਤੇ ਲਿਆਓ। ਸਾਨੂੰ ਕਿਸੇ ਨੇ ਨਹੀਂ ਕਹਿਣਾ, ਅਸੀਂ ਨਹੀਂ ਇਹ ਗੱਲ ਚ ਆਉਣਾ।
ਆਹੋ, ਤੁਸੀਂ ਕਾਹਤੋਂ ਆਉਣਾ ਵਾ? ਤੁਸੀਂ ਤਾਂ ਗੋਂਗਲੋਂ ਤੋਂ ਮਿੱਟੀ ਝਾੜ ਛੜਿਆ ਕਰੋ ਕਿ ਅਸੀਂ ਤਾਂ ਪੈਲੀ ਠੇਕੇ ਤੇ ਦਿੱਤੀ ਆ। ਤੁਹਾਨੂੰ ਤੇ ਘਰਦਿਆਂ ਨਾਲੋਂ ਨਾ ਬਾਹਰਲੇ ਜ਼ਿਆਦਾ ਚੰਗੇ ਹੋ ਗਏ। ਠੀਕ ਆ, ਮੈਂ ਵੀ ਨਹੀਂ ਆਖਣਾ ਉਹਨੂੰ, ਜਿੱਦਾਂ ਮੇਰੇ ਕੋਲ ਚੱਲੂਗੀ ਮੈਂ ਵੀ ਚਲਾਉਂਗਾ। ਆਪੇ ਆਣ ਕੇ ਤੁਹਾਨੂੰ ਆਖੂਗਾ ਨਾ ਤੇ ਕਰ ਲਿਓ ਫਿਰ ਉਹਦੇ ਨਾਲ ਹੀ ਗੱਲ।
ਨਾ ਆਖੀ ਨਹੀਂ ਆਖਣਾ ਤੇ ਵੇਖੀ ਜਾਊਗੀ, ਉਹ ਕਹੂਗਾ। ਤੇ ਜਰਾ ਕੁ ਮਾਸਾ ਕੁ ਕੋਈ ਚੀਜ਼ ਖਰਾਬ ਹੁੰਦੀ ਆ ਤੇ ਇਹ ਭੱਜਾ ਹੀ ਆ ਜਾਂਦਾ ਸਾਡੇ ਵੱਲ, ਸਾਡੇ ਕੋਲ ਜਿੱਦਾਂ ਵਾਧੂ ਪੈਸੇ ਹੁੰਦੇ ਆ।
ਕੀ ਗੱਲ, ਬੜੇ ਗੁੱਸੇ 'ਚ ਆ?
ਗੁੱਸੇ 'ਚ ਨਾ ਹੋਵਾਂ ਤੇ ਹੋਰ ਕੀ ਕਰਾਂ ਮੰਮੀ?
ਕਿਉਂ, ਕੀ ਹੋਇਆ?
ਜਾ ਕੇ ਮੈਂ ਆਖਿਆ ਵੀ ਸਟਾਰਟਰ ਖਰਾਬ ਹੋਇਆ ਵਾ, ਸਟਾਰਟਰ ਨਵਾਂ ਲਵਾ ਲਈਏ।
ਹਾਂ।
ਨਹੀਂ, ਇਹ ਉਹ ਹੀਰੇ ਕੋਲ ਜਾ, ਉਹਨੂੰ ਜਾ ਕੇ ਕਹਿ ਵੀ ਸਟਾਰਟਰ ਨਵਾਂ ਲਵਾ ਲਈਏ। ਮੈਂ ਵੀ ਮੈਂ ਉਹਨੂੰ ਕਿਉਂ ਕਵਾਂ ਜਾ ਕੇ?
ਆਹੋ, ਅਸੀਂ ਕਾਹਨੂੰ ਕਹੀਏ, ਤੁਸੀਂ ਕਹੋ ਨਾ ਕਹੋ।
ਪੈਲੀ ਤੁਸੀਂ ਠੇਕੇ ਤੇ ਉਹਨੂੰ ਦਿੱਤੀ ਆ, ਕਹਿਣਾ ਤੁਹਾਡਾ ਬਣਦਾ ਵਾ ਉਹਨੂੰ। ਮੈਂ ਇਹ ਕਵਾਂ ਜਾ ਕੇ, ਅਗਲਾ ਮੈਨੂੰ ਆਖੇ ਤੇਰਾ ਕੀ ਮਤਲਬ ਆ ਬਈ?
ਨਹੀਂ, ਸਾਡਾ ਫਰਜ਼ ਹੀ ਨੀ ਪੁੱਤ ਬਣਦਾ? ਉਹਦਾ ਫਰਜ਼ ਬਣਦਾ, ਉਹਨੂੰ ਜਾ ਕੇ ਤੇ ਕਹੇ ਵੀ ਸਟਾਰਟਰ ਖਰਾਬ ਹੈ ਤੇ ਵਿੱਚ ਹਿੱਸਾ ਪਾ ਤੇ ਸਟਾਰਟਰ ਚਲਾ ਕੇ ਮੋਟਰ ਚਲਾਓ।
ਹੋਰ ਕੀ, ਮੈਂ ਵੀ ਜਾਂ ਤੇ ਆਪ ਦੋ ਹਿੱਸਾ, ਤੇ ਜੇ ਉਹਦੀ ਕਹਿਣ ਦੀ ਗੱਲ ਵਾ ਤੇ ਉਹਨੂੰ ਤੁਸੀਂ ਆਪ ਆਖੋ।
ਬੜੀ ਮਾੜੀ ਗੱਲ ਇਹਨਾਂ ਵਾਸਤੇ ਤੇ।
ਐਦਾਂ ਮੈਨੂੰ ਅੱਗੋਂ ਲੜਨ ਪਈ ਹੈ ਨਾ, ਆਪਣੇ ਮੁੰਡੇ ਦਾ ਜਿੰਨਾ ਗੁੱਸਾ ਨਾ ਸਾਰਾ ਹੀ ਆਸੇ-ਪਾਸੇ ਕੱਢਦੀ ਆ, ਉਹਦੇ ਸਾਹਮਣੇ ਤੇ ਕੋਈ ਬੋਲਿਆ ਨਹੀਂ ਜਾਂਦਾ। ਫੇਰ ਮੁੜ ਕੇ ਕਹੋ ਤੇ ਫੇਰ ਗੁੱਸਾ ਕਰਨਾ ਹੁੰਦਾ ਵੀ ਸਾਨੂੰ ਕਿਸੇ ਨੇ ਸੱਚੀਆਂ ਸੁਣਾਤੀਆਂ ਵਾ।
ਇਹ ਦਿਨੋਂ ਦਿਨ ਵੱਧਦੇ ਹੀ ਜਾਂਦੇ ਨੇ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋ ਗਿਆ ਇਹਨਾਂ ਦਾ।
ਵੱਧਦੇ ਜਾਂਦੇ ਆ। ਮੰਮੀ, ਆ ਮਾੜਾ ਜਿਹਾ ਹੱਥ ਸੌਖਾ ਹੁੰਦਾ ਨਾ ਤੇ ਆਪਣਾ ਨਾ ਪੈਲੀਆਂ ਦੀ ਵੰਡ ਕਰਾਈਏ, ਤੇ ਹੋ ਸਕੇ ਨਾ ਤੇ ਬੰਬੀ ਦੀ ਵੀ ਵੰਡ ਕਰ ਲਈਏ।
ਆਹੋ ਠੀਕ ਹੈ, ਕਰ ਲਿਓ।
ਆਹ ਨਾ ਪਖੰਡ ਫੜਿਆ ਵਾ, ਜਦੋਂ ਇਹਨਾਂ ਨਾਲ ਗੱਲ ਕਰ ਲੋ ਉਦੋਂ ਇਹਨਾਂ ਦਾ ਪਖੰਡ।
ਆਹੋ, ਜਦੋਂ ਕੂਣੇ ਹੀ ਪੁੱਠੇ ਤੇ ਫਿਰ ਫਾਇਦਾ ਕੀ ਇਹਨਾਂ ਦੇ ਘਰ ਜਾਂਦਾ?
ਨਹੀਂ,
ਸਭ ਕੁਝ ਅਲੱਗ ਹੋਏਗਾ ਤੇ ਬੰਦਾ ਜਾਏ ਨਾ ਉਹਨਾਂ ਦੇ ਘਰ।
ਸਾਂਝ ਭਿਆਲੀ ਦਾ ਫਿਰ ਕੋਈ ਫਾਇਦਾ ਹੀ ਨਹੀਂ ਸਾਨੂੰ, ਇਹਨਾਂ ਕੋਲ ਗੱਲਾਂ ਕਰਵਾਉਣੀਆਂ ਨੇ।
ਨਹੀਂ ਮੰਮੀ, ਉਹ ਤਾਂ ਇੱਕ ਗੱਲ ਆ, ਆ ਰਿੰਕੂ ਇਹਨਾਂ ਨੂੰ ਕੁਝ ਜ਼ਿਆਦਾ ਹੀ ਪਿਆਰਾ ਹੋ ਗਿਆ। ਚਲੋ ਅਸੀਂ ਗੱਲ ਨਹੀਂ ਕਰਦੇ ਕਿਤੇ ਵੀ, ਵੀ ਚਲੋ ਅਗਲਿਆਂ ਦੀ ਚੀਜ਼ ਆ, ਅਗਲਿਆਂ ਦੀ ਮਰਜ਼ੀ ਆ, ਜਿਹਨੂੰ ਮਰਜ਼ੀ ਦੇਣ, ਪਰ ਮੇਰੇ ਨਾਲ ਵੱਧ ਕੇ ਹੋ ਗਿਆ। ਜੇ ਤੁਸੀਂ ਪੈਲੀ ਠੇਕੇ ਤੇ ਹੀ ਦੇਣੀ ਆ ਤੇ ਦੱਸ ਮੈਨੂੰ ਨਹੀਂ ਪੈਲੀ ਠੇਕੇ ਤੇ ਦੇ ਸਕਦੇ? ਨਾ ਬਈ, ਆ ਉਹ ਪਿੰਡ ਦੇ ਦੂਜੇ ਪਾਸੇ ਜਾ ਕੇ ਪੈਲੀ ਫੜਾਈ ਆ। ਹੈਂ, ਅਜੇ ਤੇ ਚਲੋ ਉਹ ਮੁੰਡਾ ਚੰਗਾ ਵਾ, ਮੇਰੇ ਨਾਲ ਨਹੀਂ ਉਹਨੇ ਕਦੀ ਕੋਈ ਗੱਲਬਾਤ ਕੀਤੀ। ਹੂੰ ਨਹੀਂ ਤੇ ਆਪਣੇ ਵੱਲੋਂ ਤੇ ਇਹਨਾਂ ਦਾ ਤਾਂ ਪੂਰਾ ਜ਼ੋਰ ਲੱਗਿਆ ਪਿਆ ਵਾ ਵੀ ਕਿਸੇ ਤਰ੍ਹਾਂ ਇਹਦੀ ਕਿਸੇ ਨਾ ਕਿਸੇ ਦੇ ਨਾਲ ਖੜਕੇ ਜ਼ਰੂਰ।
ਇਸੇ ਮਾਰੇ ਲਾਂਭੇ ਦਿੱਤੀ ਹੈ ਕਿ ਪਹਿਲਾਂ।
ਸਾਨੂੰ ਆਪਣੇ ਸਮਝਦੇ ਨਹੀਂ ਨਾ, ਆਪਣੇ ਸਮਝਿਆ ਹੋਇਆ ਤੇ ਫੇਰ ਹੀ ਕਹਿਣ ਵੀ ਚਲੋ ਆਪਣਿਆਂ ਨੂੰ ਦੇ ਦਿੰਨੇ ਆ।
ਪਰ ਤੂੰ ਫੇਰ ਤਰਸ ਖਾ ਜਾਨਾ ਪੁੱਤ।
ਇਹੋ ਤੁਹਾਡੀ ਆਦਤ ਮਾੜੀ ਆ ਮੰਮੀ, ਅਸੀਂ ਤਰਸ ਖਾ ਜਾਂਦੇ ਆ।
ਹਾਂ, ਤੂੰ ਤਰਸ ਖਾ ਜਾਨਾ ਉਹਨਾਂ ਦਾ।
ਇਹ ਜਿੰਨਾ ਤਰਸ ਕਰਦੇ ਰਹਿੰਦੇ ਆ ਨਾ, ਓਨਾ ਹੀ ਸਾਨੂੰ ਜ਼ਿਆਦਾ ਦਬਲਿਆ ਜਾਂਦਾ ਵਾ। ਉੱਦਾਂ ਇੱਕ ਗੱਲ ਪੱਕੀ ਆ ਮੰਮੀ, ਜੇ ਕਿਤੇ ਮਦਦ ਕਰਨੀ ਹੋਵੇ ਨਾ ਤੇ ਮੈਂ ਕਹਿੰਦਾ ਵੀ ਸੱਤ ਬਗਾਨੇ ਦੀ ਕਰ ਦੋ ਤੇ ਸੌ ਵਾਰੀ ਕਰ ਦੋ, ਆਪਣੇ ਘਰੋਂ ਨਾ ਕਿਸੇ ਦੀ ਕਰੋ। ਤੁਸੀਂ ਆਪਣੇ ਘਰੋਂ ਕਿਸੇ ਦੀ ਮਦਦ ਕੀਤੀ, ਤੁਹਾਨੂੰ ਮੁੜ ਕੇ ਜੁੱਤੀਆਂ ਹੀ ਪੈਣੀਆਂ, ਜੋ ਮਰਜ਼ੀ ਹੋ ਜੇ।
ਚੱਲ ਚੁੱਪ ਕਰ, ਖਹਿੜਾ ਛੱਡੋ ਇਹਨਾਂ ਦਾ। ਮਹਾਰਾਜ ਹੱਥ ਸੌਖਾ ਕਰਦਾ ਨਾ, ਆਪਣੀ ਪੈਲੀ ਵੀ ਅੱਡ ਕਰ ਤੇ ਮੋਟਰ ਆਪਣੀ ਲਵਾ ਤੂੰ ਪੁੱਤ। ਲੋੜ ਹੀ ਨਹੀਂ ਇਹਨਾਂ ਦੇ ਘਰ ਜਾਣ ਦਾ ਤੇ ਨਾ ਇਹਨਾਂ ਨੂੰ ਸੁਨਾਹ ਦੇਣ ਦੇ ਵੀ ਆਹ ਕੰਮ ਮੋਟਰ ਦਾ ਕਰਨ ਵਾਲਾ ਤਾਂ ਆਹ ਕਰ ਲਈਏ, ਤਾਂ ਜਿੱਥੇ ਖਸਮਾਂ ਨੂੰ ਖਾਣ ਜੋ ਮਰਜ਼ੀ ਕਰਨ ਨਾ ਕਰਨ।
ਆਹੋ ਫਿਰ ਕਰਦੇ ਰਹਿਣਗੇ।
ਆਹ ਚੱਲ ਹੁਣ ਛੱਡ ਛੱਡ, ਖਪੀ ਨਾ ਜਾ। ਜੇ ਤੈਨੂੰ ਮਾੜਾ ਜਿਹਾ ਵੀ ਕੋਈ ਆਖ ਦੇ ਨਾ, ਤੂੰ ਝੱਟ ਅਗਲੇ ਦੇ ਉੱਤੇ ਜਾ ਕੇ ਡਿੱਗ ਪੈਣਾ ਵੀ ਅਗਲੇ ਦਾ ਕੰਮ ਹੋ ਜੇ, ਰੋਕ ਨਾ ਜਾਏ। ਹੁਣ ਇੰਨਾ ਖਪੀ ਜਾਣਾ, ਜਾ ਆਪਣਾ ਜਾ ਕੇ ਤੇ ਕੰਮ ਕਰ ਜਿਹੜਾ ਤੇਰਾ ਕਰਨ ਵਾਲਾ।
ਕੰਮ ਕੀ ਕਰਨ ਵਾਲਾ ਵਾ? ਸਟਾਰਟਰ ਤੇ ਹੁਣ ਮੈਂ ਨਵਾਂ ਲਿਆਉਣਾ ਰਿਹਾ। ਸਟਾਰਟਰ ਤੇ ਆਊਗਾ ਨਵਾਂ ਤਾਂ ਹੀ ਜੇ ਜਾਂ ਤੇ ਇਹ ਪੈਸੇ ਪਾਉਣਗੇ ਤੇ ਜਾਂ ਫਿਰ ਰਿੰਕੂ ਪੈਸੇ ਪਾਊਗਾ। ਤੇ ਹੁਣ ਇਹ ਆ ਕਿ ਹੁਣ ਪਨੀਰੀ ਤੇ ਬੀਜਣੀ ਆ, ਪਾਣੀ ਤੇ ਲਾਉਣਾ ਹੀ ਆ ਚੀਜ਼ਾਂ ਨੂੰ। ਤੇ ਇਦਾਂ ਕਰੀਏ ਵੀ ਮੈਂ ਸਟਾਰਟਰ ਖੋਲ ਕੇ ਲਿਆਉਣਾ ਵਾ ਤੇ ਫਿਰ ਉਹਨੂੰ ਮਿਸਤਰੀ ਤੇ ਦੇ ਕੇ ਆਉਂਦੇ ਆ, ਫਿਰ ਇੱਕ ਅੱਧੀ ਵਾਰੀ ਫੇਰ ਸੈੱਟ ਕਰਵਾ ਲੈਂਦੇ, ਹੋ ਸਕਦਾ ਸੀਜ਼ਨ ਨਿਕਲ ਜੇ, ਨਹੀਂ ਤੇ ਫਿਰ ਖਰਾਬ ਹੋਇਆ ਤਾਂ ਸਟਾਰਟਰ ਵੀ ਖਰਾਬ ਹੋਊ ਤੇ ਮੋਟਰ ਵੀ ਖਰਾਬ ਹੋਊਗੀ। ਆਪੇ ਫਿਰ ਕੰਮ ਤੀਹ ਚਾਲੀ ਹਜ਼ਾਰ ਦੇ ਉੱਤੇ ਪਊਗਾ, ਫਿਰ ਵੇਖਣਗੇ ਸਾਰੇ ਜਾਣੇ। ਪੈਸੇ ਕੱਢੇ ਮੇਰੇ ਆਉਂਦਿਆਂ ਨੂੰ।
ਚੱਲ ਜਾ, ਮੈਂ ਕੱਢ ਦਿੰਨੀ ਆਉਂਦਿਆਂ ਨੂੰ।
ਪਤਾ ਨਹੀਂ ਕੀ ਬਣਨਾ ਮੰਮੀ ਇਹਨਾਂ ਦਾ, ਇਹਨਾਂ ਨੇ ਤਾਂ ਸਾਡਾ ਵੀ ਜੀਣਾ ਦੁਖੀ ਕਰ ਛੜਿਆ ਏ।
ਬਹੁਤਾ ਹੀ ਦੁਖੀ ਕੀਤਾ ਇਹਨਾਂ ਦੇ ਮੁੰਡੇ ਨੂੰ। ਨਾਲੇ ਉਹ ਤੱਤਾ ਕੰਮ ਕਰਦਾ ਈ ਤੇ ਨਾਲੇ ਇਹਨਾਂ ਨੂੰ ਰੋਂਦਾ ਫਿਰਦਾ ਈ। ਜੇ ਅੱਗੇ ਆਖਣ ਜਾਏ ਤਾਂ ਅੱਗੋਂ ਵੱਢਣ ਪੈਂਦੇ ਨੇ ਉਹਨਾਂ ਨੂੰ। ਇਹਨਾਂ ਨੂੰ ਤਾਂ ਕੋਈ ਹਾਲ ਹੀ ਨਹੀਂ।
ਜਿੱਦਾਂ ਦੇ ਕੰਮ ਆ ਉਦਾਂ ਦਾ ਫਿਰ ਫਲ ਮਿਲਦਾ ਨਾ, ਨੀਤ ਨੂੰ ਮੁਰਾਦਾਂ ਹੁੰਦੀਆਂ ਨਾ।
ਨੀਰ ਨੂੰ ਮੁਰਾਦਾਂ ਹੀ ਇਹਨੂੰ ਮਿਲੀਆਂ ਨੇ। ਘਰ ਵੇਖ ਲੈ ਕੀ ਕੁਛ ਬਣ ਡਿਆ ਹੈਂ। ਹੈ ਉਹਨਾਂ ਨੂੰ ਕਿਤੇ ਸ਼ਰਮ ਹਿਜਾਬ, ਮੇਰੇ ਘਰ ਕੀ ਬਣਦਾ, ਮੈਂ ਗਲੀ ਗਵਾਂਢ ਨੇ ਲਾ ਕੇ ਖਾ ਲਾਂ।
ਚੱਲ ਖਸਮਾਂ ਨੂੰ ਖਾਣ, ਸਾਨੂੰ ਕੀ, ਸਾਨੂੰ ਤਾਂ ਆਪਣੇ ਨਾਲ ਮਤਲਬ ਆ।
ਆਹ ਹੁਣ
ਸਾਡੀ ਭਾਬੀ ਕਿੱਡੀ ਚੰਗੀ ਮਿਲੀ ਆ, ਅਸੀਂ ਕਿਸੇ ਨੂੰ ਕੀ ਕਹਿਣਾ ਵਾ, ਜਿੱਦਾਂ ਦੀ ਮਰਜ਼ੀ ਹੋਣ।
ਹੋਰ ਧੀਏ,
ਹਾਂ,
ਖਸਮਾਂ ਨੂੰ ਖਾਣ ਜਾ ਕੇ। ਸਾਡੀ ਧੀ ਨੂੰਹ ਵੀ ਅੱਗੋਂ ਸੋਹਣੀ ਹੈ, ਹੈਂ, ਸੁਚੱਜੀ ਹੈ, ਕਿਸ ਤਰ੍ਹਾਂ ਕੋਲ ਮਿਲ ਕੇ ਰਹਿੰਦੀ ਹੈ। ਸਾਨੂੰ ਪਤਾ ਹੀ ਨਹੀਂ ਵੀ ਇਹ ਸਾਡੀ ਨੂੰਹ ਹੈ ਕਿ ਧੀ ਹੈ। ਮੈਨੂੰ ਤੇ ਮਾਸਾ ਜਿੰਨਾ ਨਹੀਂ ਮਹਿਸੂਸ ਹੁੰਦਾ ਵੀ ਤੁਸੀਂ ਨਨਾਣ ਭਰਜਾਈ ਹੋ ਕਿ ਦੋਵੇਂ ਭੈਣਾਂ ਭੈਣਾਂ।
ਸਾਡੀ ਭਾਬੀ ਦੀ ਕਦੀ ਆਵਾਜ਼ ਨਹੀਂ ਆਈ ਉੱਚੀ, ਤੇ ਉਹਦੀ ਆਵਾਜ਼ ਵੇਖ ਲੈ ਕਿੱਦਾਂ ਸੁਣਦੀ ਏ, ਦੋਵਾਂ ਤਿੰਨਾਂ ਘਰਾਂ 'ਚ ਸੁਣਦੀ ਏ।
ਉਹ ਤਾਂ ਊਂ ਅੱਗੋਂ ਪੰਜ ਪੱਥਰ ਲੈ ਕੇ ਪੈਂਦੀ ਸੀ ਮੈਂ ਸੱਸ ਨੂੰ ਵੀ ਤੇ ਵਿੱਕੀ ਨੂੰ ਵੀ। ਚੱਲ ਧੀਏ, ਤੁਸੀਂ ਚੁੱਪ ਕਰੋ, ਆਪਣੇ ਘਰ ਆਪਣੇ ਘਰ ਟਾਈਮ ਕੱਢੋ ਜਿਸ ਤਰ੍ਹਾਂ ਨਿਕਲਦਾ ਵਾ। ਸਾਡਾ ਸੋਹਣਾ ਮਹਾਰਾਜ ਕਰਨ ਡਿਆ, ਸੁਣੀ ਹੈ ਸੋਹਣੀ ਮਹਾਰਾਜ ਨੇ। ਧੀ ਸਾਡੀ ਅੰਦਰ ਬਾਹਰ ਫਿਰਦੀ ਏ, ਇਹਦੇ ਨਾਲ ਦੀ ਕੋਈ ਧੀ ਪੁੱਤ ਲੱਭਣ ਡਿਆ ਜਿਸ ਤਰ੍ਹਾਂ ਦੀ ਇਹ ਹੈ, ਸਾਨੂੰ ਨੂੰਹ ਟੱਕਰੀ ਏ। ਕਿਤੇ ਤੇਰੇ ਅੱਗੇ ਪਿੱਛੇ ਅ, ਤੁਰੀ ਫਿਰਦੀ ਨਾ ਜਰਾ ਕੁ ਲੱਭੇ ਤੇ ਸ਼ਦੈਣਾ ਵਾਂਗੂ ਲੱਭਦੀ ਏ ਵੀ ਜੀਤਾ ਕਿੱਥੇ ਗਈ ਆ।
ਮੈਨੂੰ ਤੇ ਮੰਮੀ ਉਂਝ ਲੱਗਦਾ ਵੀ ਜਿੱਦਾਂ ਨਾ ਮੇਰਾ ਤੇ ਭਾਬੀ ਦਾ ਪਿਛਲੇ ਜਨਮ ਦਾ ਰਿਸ਼ਤਾ ਕੋਈ, ਇੰਨਾ ਜ਼ਿਆਦਾ ਮੋਹ ਕਰਦੀ ਮੇਰੇ ਨਾਲ।
ਇਹੋ ਗੱਲ ਹੀ ਹੈ ਧੀਏ। ਚੱਲ ਚੰਗਾ ਜੀਤਾ, ਮੈਂ ਪੈਸੇ ਕੱਢਦਾ ਆ ਜਿਹੜਾ ਈ ਤੇਰੇ ਵੀਰ ਨੇ ਮੁੜ ਕੇ ਉਹਨੇ ਪਨੀਰੀ ਬੀਜਣ ਜਾਣਾ ਈ।
ਠੀਕ ਆ, ਕੱਢ ਲਓ।
ਜੇ ਚਾਹ ਪਾਣੀ ਪੀਣਾ ਤੇ ਬਣਾਵਾਂ?
ਨਹੀਂ ਨਹੀਂ ਭਾਬੀ, ਚਾਹ ਨਹੀਂ ਪੀਣੀ। ਓਏ।
ਮੈਨੂੰ ਵੀ ਕੋਈ ਦੇ ਸੂਟ ਸਾਟ ਸੀਣ ਲਈ, ਮੇਰਾ ਵੀ ਟਾਈਮ ਪਾਸ ਹੋਵੇ।
ਆ ਵੇ ਮੈਂ ਸੀਨਾ ਖੁੱਲੀਆਂ ਕੀਤੀਆਂ ਇਹਦੀਆਂ ਨਾ, ਥੋੜਾ ਤੰਗ ਹੋ ਗਿਆ ਸੀ ਤੇ ਸੀਨਾ ਸੂਨਾ ਢੇੜੀਆਂ ਮੈਂ ਕਿਹਾ ਖੁੱਲੀਆਂ ਕਰਕੇ ਤੇ ਆ ਤਰਪਾਈ ਵੀ ਦੁਬਾਰਾ ਤੋਂ ਕਰਨ ਲੱਗੀ ਆ। ਤੇ ਮੈਂ ਕਿਹਾ ਦੁਬਾਰਾ ਤੋਂ ਕਰਦੀ ਤੇ ਮੈਂ ਇੰਜ ਕਰਦੀ ਆ ਵੀ ਮੈਂ ਦੂਜਾ ਸੀਨ ਲੈਣੀ ਤੇ ਤੁਸੀਂ ਇਹਦੀ ਤਰਪਾਈ ਕਰ ਦਿਓ, ਹਨਾ?
ਠੀਕ ਆ। ਲਿਆ। ਹੂੰ।
ਪ੍ਰੈਸ ਮਾਰ ਦਿੰਨੀ ਆ, ਪਹਿਲੀ ਤਰਪਾਈ ਠੀਕ ਹੋ ਜਾਏਗੀ ਤੇ ਦੁਬਾਰਾ ਤੋਂ ਕਰਦਾ, ਮੈਂ ਦੂਸਰੇ ਨੂੰ ਸੀਨ ਲੈਣੀ ਉਹਨਾਂ ਚਿਰ।
ਕੋਈ ਫਾਇਦਾ ਨਹੀਂ ਹੋਇਆ ਜਾਣ ਦਾ, ਐਵੇਂ ਟਾਈਮ ਹੀ ਖਰਾਬ ਕੀਤਾ ਮਨਾ। ਚੱਲ ਹਜ਼ਾਰ ਰੁਪਈਏ ਦਾ ਫਾਇਦਾ ਹੋਇਆ ਤਾਂ ਸਹੀ, ਪਰ ਹੁਣ ਪੰਜ ਸੌ ਰੁਪਈਆ ਇਹਦੇ ਕੋਲ ਆ। ਜੇ ਇਹਦੇ ਕੋਲੋਂ ਸਿੱਧੇ ਪੈਸੇ ਮੰਗੇ ਨਾ, ਇਹਨੇ ਦੇਣੇ ਨਹੀਂ ਆ। ਅਜੇ ਉੱਦਣ ਹੀ ਪੰਜ ਸੌ ਰੁਪਈਆ ਲਿਆ ਇਹਦੇ ਕੋਲ, ਬੜੇ ਸਵਾਲ ਜਵਾਬ ਜੇ ਕਰਦੀ ਸੀ। ਇਹ ਨਾ ਕਿਸੇ ਤਰੀਕੇ ਨਾਲ ਹੀ ਹੁਣ ਮੈਨੂੰ ਕਢਾਉਣੇ ਪੈਣੇ ਆ।
ਵੇਖਾਂ ਤਿੰਨੇ ਜਾਣੀਆਂ ਕਿੱਡਾ ਸੋਹਣਾ ਹੱਸਣ ਖੇਡਣ ਡਈਆਂ ਵਾ ਬਹਿ ਕੇ, ਤੇ ਇੱਕ ਮੇਰਾ ਘਰ ਹੀ ਉਹ ਜਿੱਥੇ ਕਿਤੇ ਨਿੱਤ ਦੀ ਕਲੇਸ਼ ਹੀ ਨਹੀਂ ਮੁੱਕਦੀ, ਹਰ ਵੇਲੇ ਕਲੇਸ਼ ਹੀ ਮੇਰੇ ਘਰ ਤੇ ਰਹਿੰਦਾ। ਜਿੱਦਣ ਦੀ ਵਹੁਟੀ ਆਈ ਆ ਮੇਰੇ ਕੋਲ ਤੇ ਕਿਤੇ ਵੇਖਣ ਹੀ ਨਹੀਂ ਜਾਇਆ ਗਿਆ। ਕਹਿੰਦੀਆਂ ਹੋਣੀਆਂ ਆ ਸਾਡੀ ਵਹੁਟੀ ਵੇਖ ਕੇ ਸੜ ਗਈ ਆ। ਹੁਣ ਮੈਂ ਇਹਨਾਂ ਨੂੰ ਕੀ ਦੱਸਾਂ ਵੀ ਮੇਰੇ ਘਰ ਦੀ ਪਰੇਸ਼ਾਨੀ ਨਹੀਂ ਮੈਨੂੰ ਕਿਸੇ ਪਾਸੇ ਲੱਗਣ ਦਿੰਦੀ। ਕੀ ਮੈਂ ਕਰਾਂ, ਮੇਰੇ ਕੋਲ ਤਾਂ ਮੇਰਾ ਤਾਂ ਜੀਅ ਨਹੀਂ ਕਰਦਾ ਕਿਤੇ ਵੀ ਘਰੋਂ ਜਾਣ ਨੂੰ। ਮਣਾ ਐਵੇਂ ਸੋਚੀ ਜਾਂਦਾ ਵਾ, ਇੱਕ ਦਿਨ ਤਾਂ ਉਹਨਾਂ ਦੇ ਘਰ ਜਾਣਾ ਹੀ ਪੈਣਾ ਵਾ। ਅਸਕਰ ਨੂੰ ਫੇਰ ਵੀ ਸਾਡਾ ਟੱਬਰ ਆ। ਕਵਲ ਆਇਆ ਸੀ, ਮੈਂ ਤੇ ਐਵੇਂ ਉਹਦੇ ਨਾਲ ਗਰਮ ਹੋ ਗਈ। ਪਰੇਸ਼ਾਨੀ ਤੇ ਮੈਨੂੰ ਇਹ ਮੁੰਡੇ ਦੀ ਰਹਿੰਦੀ ਆ ਤੇ ਗੁੱਸਾ ਮੇਰਾ ਉਹਦੇ ਤੇ ਨਿਕਲ ਗਿਆ। ਜਾਨੀ ਆ, ਨਾਲੇ ਵਹੁਟੀ ਵੇਖ ਆਉਂਦੀ ਆ ਤੇ ਨਾਲੇ ਕਵਲ ਨੂੰ ਕਹਿੰਦੀ ਆ ਵੀ ਅਸੀਂ ਠੇਕੇ ਵਾਲੇ ਨੂੰ ਕਹਿੰਦੇ ਆ ਵੀ ਪੈਸੇ ਦੇ ਤੇ ਸਟਾਰਟਰ ਬਣਾ ਕੇ ਤੇ ਚਲੋ ਕੰਮ ਚਲਾਓ। ਚੱਲ ਮਣਾ ਜਾਵਾਂ।
ਚੱਲ ਮੈਂ ਕਰਦੀ।
ਕੁੜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਨੇ?
ਠੀਕ ਆ, ਤੁਸੀਂ ਸੁਣਾਓ?
ਜੀਤਾ, ਕਵਲ ਕਿੱਥੇ ਆ?
ਵੀਰ ਤੇ ਗਏ ਆ ਚਾਚੀ ਬੰਬੀ ਤੇ, ਸਟਾਰਟਰ ਲਾਉਣ ਗਏ ਆ, ਖਰਾਬ ਆ ਨਾ। ਤੁਸੀਂ ਤੇ ਮਨਾ ਕਰਤਾ ਸੀ ਵੀ ਹੁਣ ਅਸੀਂ ਪੈਸੇ ਵੀ ਨਹੀਂ ਦੇਣੇ ਤੇ ਨਾ ਹੀ ਨਵਾਂ ਲਿਆਉਣਾ ਵਾ, ਤੇ ਹੁਣ ਪਨੀਰੀਆਂ ਬੀਜਣੀਆਂ ਵਾ ਤੇ ਕੋਈ ਨਾ ਕੋਈ ਤਾਂ ਕਰਨਾ ਹੀ ਪੈਣਾ ਸੀ।
ਉਹ ਨਹੀਂ ਜੀਤਾ, ਮੈਂ ਵੀ ਨਾ ਐਵੇਂ ਪਰੇਸ਼ਾਨੀ ਦੇ ਵਿੱਚ ਨਾ ਉਹਦੇ ਨਾਲ ਐਵੇਂ ਤੱਤੀ ਠੰਡੀ ਹੋ ਗਈ ਹਾਂ। ਨਹੀਂ ਏਦਾਂ ਕਰ, ਉਹਨੂੰ ਫੋਨ ਲਾ, ਉਹਨੂੰ ਕਹਿ ਵੀ ਉਹ ਸਟਾਰਟਰ ਰਹਿਣ ਦੇ ਤੇ ਨਵਾਂ ਲਾ ਲੈਨੇ ਆ। ਉਹਨੂੰ ਮੈਂ ਰਿੰਕੂ ਨੂੰ ਕਹਿੰਨੀ ਆ ਵੀ ਪੈਸੇ ਦੇ ਤੇ ਨਵਾਂ ਲੈ ਆਓ।
ਵੇਖ ਲਓ ਚਾਚੀ ਜੀ, ਮੁੜ ਕੇ ਨਾ ਆਖਿਓ ਵੀ ਸਾਡੀਆਂ ਰਗਾਂ 'ਚ ਗੂਠ ਦੇ ਕੇ ਤੇ ਸਟਾਰਟਰ ਨਵਾਂ ਲਿਆਂਦਾ ਏ।
ਉਹ ਨਹੀਂ ਨਹੀਂ ਜੀਤਾ, ਐਦਾਂ ਦੀ ਨੀਗੀ ਗੱਲ, ਐਵੇਂ ਨਾ ਤੂੰ ਵੀ ਗੱਲਾਂ ਬਣਾ। ਉਹਨੂੰ ਫੋਨ ਕਰ, ਐਵੇਂ ਨਾ ਗਰਮੀ 'ਚ ਖਪਦਾ ਰਵੇ, ਨਾ ਲਾਵੇ ਉਹਨੂੰ।
ਕੋਈ ਨਹੀਂ, ਕਰ ਦਿੰਨੀ ਫਿਰ ਮੈਂ ਫੋਨ।
ਚੰਗਾ ਫਿਰ ਜੀਤਾ, ਠੀਕ ਆ, ਮੈਂ ਚੱਲਦੀ ਆ। ਹੈਂ?
ਨਹੀਂ ਨਹੀਂ ਚਾਚੀ ਜੀ, ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਉਹ ਨਹੀਂ, ਚਾਹ ਕੀ ਪੀਣੀ ਆ, ਗਰਮੀ ਬੜੀ ਲੱਗਣ ਡਈ ਆ।
ਉਹ ਆ ਜਾ, ਉੱਥੇ ਬੈਨੇ ਆ। ਨੂੰਹ ਦੇ ਹੱਥਾਂ ਦੀ ਚਾਹ ਨਹੀਂ ਪੀ ਕੇ ਜਾਣਾ? ਮੇਰੇ ਨੂੰਹ ਵੇਖੀ ਚਾਹ ਕਿੰਨੀ ਸਵਾਦ ਬਣਾਉਂਦੀ ਆ। ਆ ਜਾ, ਉਹ ਆ
ਚੱਲ ਕੋਈ ਨਹੀਂ, ਫੇਰ ਪੀ ਲਾਂਗੀ ਨੂੰਹ ਦੇ ਹੱਥ ਦੀ ਚਾਹ।
ਭਾਬੀ ਸੋਹਣੀ ਜੀ ਚਾਹ ਬਣਾ ਦੇ ਤੜਕੇਦਾਰ।
ਜਾ ਗਾਂ, ਇੱਥੇ ਵੇਖ ਕਿੱਡੀ ਸੋਹਣੀ ਹਵਾ ਵਗਣ ਡਈ ਆ, ਫੇਰ ਤੂੰ ਆਉਣ ਡਈ ਆ। ਚੁੱਕ ਕੇ ਲੈ ਆਇਆ ਹੈ।
ਆ ਆ ਗਈ ਬਸ, ਐਵੇਂ ਚੁੱਕਦੀ ਰਹੂੰਗੀ, ਭਾਰੀ ਬੜੀ ਹੈ।
ਹੋਰ ਫਿਰ ਭੈਣ ਜੀ, ਨੂੰਹ ਦਾ ਸੁਣਾਓ, ਕਿੱਦਾਂ ਦਾ ਸੁਭਾਅ ਆ ਵਹੁਟੀ ਦਾ?
ਲੈ ਭੈਣ ਜੀ, ਸੁਭਾਅ ਪੁੱਛਦੇ ਹੋ? ਜੇ ਮੈਂ ਉਹਦੀ ਸੁਭਾਅ ਤੁਹਾਨੂੰ ਦੱਸਣ ਲੱਗਾ ਨਾ, ਜਿੰਨਾ ਚੰਗਾ ਉਹਦਾ ਸੁਭਾਅ ਏ, ਫੇਰ ਤੇ ਸਾਰਾ ਦਿਨ ਤੇ ਸਾਰੀ ਰਾਤ ਹੀ ਲੰਘ ਜੇ। ਮੈਂ ਤੇ ਕਿਤੇ ਪੂਰਨ ਭਾਗ ਕੀਤੇ ਨੇ ਜਿਹੜੀ ਇਹੋ ਜਿਹੀ ਮੈਨੂੰ ਧੀ ਜੁੜੀ ਏ। ਕਿਤੇ ਅੱਗੇ ਪਿੱਛੇ ਫਿਰਦੀ, ਕਦੀ ਮੰਮੀ ਜੀ ਚਾਹ ਪੀ ਲਓ, ਕਦੀ ਰੋਟੀ ਲਿਆਵਾਂ, ਕਦੀ ਨਹਾ ਲਓ, ਕਦੀ ਲੀੜਾ ਕੱਪੜਾ ਪ੍ਰੈਸ ਕਰਦੇ, ਉਹ ਕਰਦੇ। ਜੇ ਕਿਤੇ ਜੀਤਾ ਮਾੜਾ ਜਿਹਾ ਕਿਤੇ ਗਾਂਹ ਪਿਛਾਂਹ ਹੋ ਜੇ ਨਾ, ਉਸੇ ਘੜੀ ਉਹ ਲੱਭਣ ਡੈ ਪੈਂਦੀ, ਮੰਮੀ ਦੀਦੀ ਕਿੱਥੇ ਆ, ਮੰਮੀ ਦੀਦੀ ਕਿੱਥੇ ਆ। ਕਿਤੇ ਇੱਕ ਮਿੰਟ ਇਹਦਾ ਵਸਾਹ ਨਹੀਂ ਖਾਂਦੀ।
ਬੜਾ ਵਧੀਆ ਚਾਚੀ, ਅਸੀਂ ਤੇ ਨਾ ਇੱਕ ਹਿਸਾਬ ਦੇ ਸੁਰਗਾਂ 'ਚ ਹੀ ਪੈ ਗਏ ਆ। ਕਿੱਥੇ ਸਾਨੂੰ ਕੁਝ ਪਤਾ ਨਹੀਂ ਹੁੰਦਾ, ਤੇ ਹੁਣ ਭਾਬੀ ਦੇ ਨਾਲ ਨਾ ਬਹੁਤੀ ਰੌਣਕ ਲੱਗਦੀ ਆ ਘਰ ਦੇ ਵਿੱਚ। ਬਾਕੀ ਚਾਚੀ, ਮੈਨੂੰ ਤਾਂ ਨਾ ਉਹਨਾਂ ਲੋਕਾਂ ਦਾ ਇੰਨਾ ਗੁੱਸਾ ਚੜਦਾ ਨਾ, ਜਿਹੜਾ ਨਾ ਕਿ ਜੇ ਲਾਲਚ ਕਰਕੇ ਨਾ ਤੇ ਇੰਨੀਆਂ ਸੋਹਣੀਆਂ ਧੀਆਂ ਨੂੰ ਜਿਹੜਾ ਵਾ ਜਵਾਬ ਦੇ ਦਿੰਦੇ ਨੇ। ਨਹੀਂ ਤੇ ਇਹੋ ਜਿਹੀ ਧੀ ਕਿਸੇ ਦੇ ਘਰ ਚਲ ਜੇ ਤੇ ਕਿੰਨਾ ਕੰਮ ਚੰਗਾ ਹੋ ਜੇ, ਕਿੰਨਾ ਉਹਦੇ ਘਰ ਦਾ ਸਵਰਗ ਹੀ ਬਣ ਜੇ ਨਾ।
ਵੇਖਾਂ ਹੁਣ ਤੇ ਕਿਤੇ ਟਿੱਡੀਆਂ ਨੂੰ ਜ਼ੁਕਾਮ ਹੋ ਗਿਆ ਆ। ਆ ਜਿਹੜੀ ਭੇਡੋ ਜੀ ਉਹ ਨਾ, ਇਹਨੂੰ ਕਿਤੇ ਗੱਲ ਨਹੀਂ ਸੀ ਆਉਂਦੀ ਹੁੰਦੀ, ਹੁਣ ਤੇ ਆਵਾਂ ਜਿੱਦਾਂ ਇਹਦੇ ਸੰਗ ਚ ਕਾਂ ਰੱਖਿਆ ਗਿਆ ਵਾ।
ਪ੍ਰੀਤ, ਮੈਂ ਨਾ ਇੱਕ ਗੱਲ ਸੋਚਣ ਡਿਆ।
ਹੂੰ।
ਉਦਾਂ ਤੇਰੀ ਚਾਚੀ ਦਾ ਨਾ ਸੁਭਾਅ ਬੜਾ ਵਧੀਆ ਈ ਓ,
ਹਾਂ, ਵਧੀਆ ਲੱਗਾ।
ਬਹੁਤ ਹੀ ਵਧੀਆ। ਵੇਖ ਲਾ, ਤੇਰੀ ਮੰਮੀ ਦੀ ਉਮਰ 'ਚ ਤੇ ਤੇਰੀ ਚਾਚੀ ਦੀ ਉਮਰ 'ਚ ਨਾ ਮਾਸਾ ਫਰਕ ਨਹੀਂ ਹੈਗਾ, ਪਰ ਤੇਰੀ ਚਾਚੀ ਦੀ ਸੋਚ ਅੱਜ ਦੇ ਜ਼ਮਾਨੇ ਨਾਲ ਰਲਦੀ ਆ, ਤੇ ਇੱਕ ਤੇਰੀ ਮੰਮੀ ਉਹੋ ਹੀ ਪੁਰਾਣੇ ਖਿਆਲਾਤ ਲੈ ਕੇ ਬੈਠੀ ਆ। ਹੈਂ, ਤੇਰੀ ਚਾਚੀ ਵੀ ਤਾਂ ਹੈਗੀ ਆ, ਦੱਸ ਉਹਨੂੰ ਕਿਹੜੀ ਅਕਲ ਨਹੀਂ ਹੈਗੀ? ਸਭ ਕੁਛ ਪਰ ਉਹਨੂੰ ਸਮਝਿਆ ਕਿ ਹੁਣ ਦੇ ਟਾਈਮ ਨਾਲ ਕਿੱਦਾਂ ਨਿਆਣੇ ਚੱਲਦੇ ਆ, ਕਿਹੜਾ ਹਿਸਾਬ ਕਿਤਾਬ ਹੋਣਾ ਚਾਹੀਦਾ ਆ। ਹੈਂ, ਮੈਂ ਤਾਂ ਤੈਨੂੰ ਕਹਿਣਾ ਆ ਵੀ ਚੱਲ ਐਰਕਾ ਨਹੀਂ ਤੇਰੀ ਮੰਮੀ ਮਿਲੀ ਤਾਂ ਕੋਈ ਗੱਲ ਨਹੀਂ, ਪਰ ਤੂੰ ਆਪਣੀ ਚਾਚੀ ਨਾਲ ਫੋਨ ਤੇ ਗੱਲਬਾਤ ਕਰਦੀ ਰਿਹਾ ਕਰ, ਤਾਂ ਭਾਵੇਂ ਹਫ਼ਤੇ ਬਾਅਦ ਹੀ ਆਪਾਂ ਗੇੜਾ ਗੂੜਾ ਮਾਰ ਜਿਆ ਕਰੀਏ, ਫਿਰ ਕੀ ਆ। ਨਾਲ ਜਦੋਂ ਅਗਲੀ ਇੰਨਾ ਚਾਅ ਕਰਦੀ ਆ, ਸਾਡਾ ਹੈ ਕਿ ਨਹੀਂ? ਅਗਲੀ ਨੇ ਮੱਥੇ ਵੱਟ ਨਹੀਂ ਪਾਇਆ ਮਾਸਾ ਵੀ। ਹੈ ਕਿੰਨੀ ਖੁਸ਼ ਸੀ ਉਦਾਂ।
ਵੇਖ ਲਾ, ਉਹਨੇ ਵੀ ਤੇਰੇ ਸਾਹਮਣੇ ਤਾਰੀਫ ਕੀਤੀ ਮੇਰੀ, ਜਦੋਂ ਹੀਰਾ ਹੀ ਲੱਭਿਆ ਆ ਹੈ।
ਬਿਲਕੁਲ ਸਹੀ ਗੱਲ ਆ ਤੁਹਾਡੀ ਵੀ ਵਿੱਕੀ। ਉਦਣ ਵੀ ਮੈਂ ਜਿੱਦਣ ਆਈ ਸੀ ਨਾ, ਉਦਣ ਵੀ ਚਾਚੀ ਮੰਮੀ ਡੈਡੀ ਦਾ ਹੀ ਕਸੂਰ ਕੱਢਦੀ ਸੀ। ਕਹਿੰਦੀ ਲਵ ਮੈਰਿਜ ਮਾੜੀ ਨਹੀਂ ਆ, ਮੁੰਡਾ ਘਰ ਘਰਾਣੇ ਦਾ ਹੋਣਾ ਚਾਹੀਦਾ, ਸੋਹਣਾ ਸੁਨੱਖਾ ਹੋਣਾ ਚਾਹੀਦਾ ਵਾ, ਚਾਰ ਜੀਆਂ ਵਿੱਚ ਬੈਠਾ ਸੋਹਣਾ ਵੀ ਲੱਗੇ। ਪਰ ਪਤਾ ਨਹੀਂ ਕਿਉਂ ਮੰਮੀ ਹੁਣੀ ਇਸ ਗੱਲ ਨੂੰ ਸਮਝਦੇ ਨਹੀਂ ਆ। ਨਾਲੇ ਉਹ ਇਹ ਵੀ ਕਹਿੰਦੇ ਸੀ ਕਿ ਜਦੋਂ ਮੁੰਡੇ ਵਾਲੇ ਤੁਹਾਡੇ ਘਰ ਰਿਸ਼ਤਾ ਲੈ ਕੇ ਆ ਗਏ ਆ, ਫੇਰ ਤੇਰੀ ਮੰਮੀ ਨੇ ਕਿਹੜੀ ਗੱਲੋਂ ਨਾ ਕੀਤੀ ਆ? ਤੇ ਜੇ ਹੁਣ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਾ ਲਿਆ ਵਾ, ਹੁਣ ਕਿਉਂ ਫਿਰ ਇਹ ਗੁੱਸਾ ਕਰਦੇ ਆ?
ਤੇ ਹੋਰ ਕੀ, ਹੁਣ ਤੂੰ ਆਪਣੀ ਮਰਜ਼ੀ ਨਾਲ ਕਰਾਇਆ ਵਾ, ਚੱਲ ਖੁਸ਼ ਤੇ ਹੈਗੀਆਂ। ਜੇ ਤੇਰੇ ਮਾਪਿਓ ਕਰਾ ਦਿੰਦੇ, ਕੱਲ ਨੂੰ ਗਾੜੀ ਕੋਈ ਉਹੋ ਜਿਹਾ ਟੱਕਰ ਜਾਂਦਾ ਹੈ ਜਿੱਥੇ ਤੇਰਾ ਦਿਲ ਹੀ ਨਾ ਮਿਲਦਾ ਅਗਲੇ ਨਾਲ, ਤੇ ਫੇਰ ਵੀ ਤਾਂ ਔਖੀ ਹੋਣਾ ਸੀ ਤੂੰ, ਫੇਰ ਕਿਹੜੀ ਤੂੰ ਸੌਖੀ ਰਹਿਣਾ ਸੀ।
ਆਹੋ, ਇਹ ਵੀ ਗੱਲਾਂ ਕੀਤੀਆਂ ਸੀ ਚਾਚੀ ਨੇ, ਪਰ ਪਤਾ ਨਹੀਂ ਕਿਉਂ ਨਹੀਂ ਮੰਮੀ ਹੁਣ ਸਮਝਦੇ ਨਹੀਂ ਹੈਗੇ। ਹੁਣ ਸਗੋਂ ਮੇਰੇ ਤੇ ਗੁੱਸੇ ਹੋਏ ਬੈਠੇ ਆ।
ਅਸਲ 'ਚ ਉਹਨਾਂ ਨੂੰ ਹੱਥ ਨਹੀਂ ਨਾ ਲੱਗੇ। ਅੱਜ ਕੱਲ ਤਾਂ ਮੁੰਡੇ ਕੁੱਟ-ਕੁੱਟ ਕੇ ਕੁੜੀਆਂ ਨੂੰ ਘਲਾ ਦਿੰਦੇ ਆ, ਦਾਜ ਮੰਗਦੇ ਆ, ਪੈਸਾ ਕਢਾਉਂਦੇ ਆ, ਪਤਾ ਕਿੰਨਾ ਅਤਿਆਚਾਰ ਕਰਦੇ ਆ।
ਹੂੰ ਹੂੰ
ਹੋਰ ਕੀ, ਹੁਣ ਦੇ ਟਾਈਮ ਵਿੱਚ ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਮੁੰਡਾ ਸਾਫ ਸੁਥਰਾ ਹੋਵੇ, ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ।
ਆਹੋ।
ਇਹੋ ਜਿਹਾ ਲੱਭ ਜੇ ਤੇ ਸਮਝ ਲਓ ਸਭ ਕੁਝ ਵਿੱਚ ਹੀ ਆ ਗਿਆ।
ਹੂੰ, ਆਹੋ, ਇਹ ਤੇ ਗੱਲ ਹੈਗੀ ਆ, ਅੱਜ ਕੱਲ ਕਿਸੇ ਤੇ ਯਕੀਨ ਵੀ ਨਹੀਂ ਨਾ ਹੁੰਦਾ ਹੈਗਾ।
ਹੋਰ ਕੀ, ਅੱਜ ਦੇ ਟਾਈਮ 'ਚ ਯਕੀਨ ਕਰਨਾ ਪਤਾ ਕਿੰਨਾ ਔਖਾ ਆ।
ਧਿਆਨ ਨਾਲ ਚਲਾਓ ਗੱਡੀ, ਕੀ ਹੋ ਗਿਆ ਤੁਹਾਨੂੰ?
ਉਹ ਧਿਆਨ ਨਾਲ ਹੀ ਚਲਾਉਣ ਡਿਆ, ਤੂੰ ਹੀ ਗੱਲਾਂ 'ਚ ਲਾਇਆ ਵਾ। ਅਸੀਂ ਵੇਖ ਲਾ, ਪੰਜੀ ਛੱਬੀ ਸਾਲ ਉਮਰ ਹੋ ਗਈ ਉਹ, ਹੁਣ ਤੱਕ ਕਿਸੇ ਨਸ਼ੇ ਨੂੰ ਹੱਥ ਨਹੀਂ ਲਾਇਆ। ਬਥੇਰੇ ਸਾਲੇ ਬਦਨਾਮ ਕਰਦੇ ਫਿਰਦੇ ਸੀ, ਵਿੱਕੀ ਉਹ ਖਾਂਦਾ, ਵਿੱਕੀ ਇਹ ਖਾਂਦਾ, ਪਰ ਲੋਕਾਂ ਦਾ ਕੀ ਆ, ਕਰੀ ਜਾਣ ਬਦਨਾਮ, ਜਦੋਂ ਆਪਾਂ ਕਾ ਖਾਂਦੇ ਨਹੀਂ ਹੈ।
ਹੈਂ? ਹੂੰ।
ਪਰ ਜੇ ਤੂੰ ਕਵੇਂ ਤਾਂ ਵੇਖ ਲਾ, ਪੈਗ ਦੀ ਪੈਗ ਤੇ ਨਹੀਂ ਕੋਈ ਨਸ਼ਾ ਹੈਗਾ ਹੈ, ਬੰਦਾ ਕਦੀ ਕਤਾਈ ਕਿਤੇ ਲਾ ਲੇ।
ਪਰ ਨਹੀਂ ਵਿੱਕੀ, ਤੁਸੀਂ ਪੈਗ ਵੀ ਨਹੀਂ ਲਾਇਆ ਕਰਨਾ, ਠੀਕ ਆ ਨਾ? ਇਹ ਬਾਰੇ ਇਸ ਬਾਰੇ ਸੋਚਿਓ ਵੀ ਨਾ।
ਉਹ ਸ਼ਦੈਣੇ ਬਾਹਰ ਥੋੜਾ ਲਾਇਆ ਕਰਨਾ ਵਾ, ਘਰੇ ਹੀ।
ਉਹ ਨਹੀਂ ਨਹੀਂ ਨਹੀਂ, ਫਿਰ ਕਹਿੰਦੇ ਹੁੰਦੇ ਆ ਕਿ ਜੇ ਪੈਗ ਲਾ ਲਈਏ ਨਾ, ਫਿਰ ਹੌਲੀ ਹੌਲੀ ਨਸ਼ੇ ਵੱਧਦੇ ਜਾਂਦੇ ਆ।
ਵੇ ਸ਼ਦੈਨ ਨਾ ਹੋਵੇ ਤੇ ਜੇ ਹੁਣ ਮੈਂ ਤੈਨੂੰ ਕਹਾਂ ਤੂੰ ਪਾਰਲਰ ਤੇ ਨਹੀਂ ਜਾਣਾ, ਬਿਲਕੁਲ ਨਹੀਂ ਜਾਇਆ ਕਰਨਾ, ਤੂੰ ਬੰਦ ਕਰ ਦੇਂਗੀ? ਫਿਰ ਕੀ ਹੈ ਜੇ ਬੰਦਾ ਘਰੇ ਹੀ ਲਾ ਲੇ ਤੇ ਨਾਲੇ ਕਿਹੜਾ ਬਾਹਰ ਪਤਾ ਲੱਗਣਾ।
ਉਹ ਤੇ ਉਹ ਚੁੱਪ ਕਰ ਜਾਓ ਤੁਸੀਂ।
ਚੱਲ ਠੀਕ ਆ, ਤੂੰ ਗਲਾਸੀ ਚ ਪਾ ਕੇ ਦੇ ਦਿਆ ਕਰੀ। ਠੀਕ ਵੇ ਕੀ ਕਰਦੀ ਆ?
ਆਹ ਐਵੇਂ ਦੇ ਦਿਆ ਕਰੀ। ਹੂੰ। ਚੁੱਪ ਕਰਕੇ ਨਾ ਗੱਡੀ ਚਲਾਓ।
ਮੈਂ ਤੇਰੀਆਂ ਇੰਨੀਆਂ ਮੰਨਦਾ, ਤੂੰ ਮੇਰੀ ਇੱਕ ਨਹੀਂ ਮੰਨ ਸਕਦੀ।
ਨਹੀਂ, ਨਸ਼ੇ ਨੂੰ ਤੇ ਹੱਥ ਨਹੀਂ ਨਾ ਲਾਉਣਾ ਹੈਗਾ।
ਬੜੇ ਉੱਤੇ।
ਆਹ ਚਾਹ ਚਾਚੀ ਜੀ। ਮੈਂ ਨਹੀਂ ਪੀਂਦਾ ਜੀ। ਥੋੜੀ ਜਿਹੀ ਪੀ ਲਓ।
ਨਹੀਂ ਨਹੀਂ, ਤੁਸੀਂ ਪੀ ਲਓ, ਮੇਰਾ ਜੀ।
ਧੀਏ, ਚਾਹ ਬੜੀ ਸਵਾਦ ਬਣਾਈ ਓ, ਮੈਨੂੰ ਬੜੀ ਪਸੰਦ ਆਈ ਹੈ।
ਵੇਖਿਆ ਭੈਣ ਜੀ, ਮੇਰੇ ਨੂੰਹ ਦੇ ਹੱਥ ਦਾ ਸਵਾਦ? ਚਾਹ ਵਾਲੇ ਤੇ ਇਹ ਵੱਟ ਕੱਢ ਦਿੰਦੀ ਆ। ਮੈਂ ਇਹਨੂੰ ਇਹੋ ਗੱਲ ਹੀ ਆਨੀ ਆ, ਪੁੱਤ ਹੋਰ ਕੰਮ ਕਰੀ ਚਾਹੇ ਨਾ ਕਰੀ, ਚਾਹ ਇਸ ਤਰ੍ਹਾਂ ਦੀ ਸਵਾਦ ਬਣਾ ਕੇ ਦਿਆ ਕਰ, ਮਜ਼ਾ ਆ ਜਾਂਦਾ ਇਹਦੇ ਹੱਥ ਦੀ ਚਾਹ ਪੀਤਿਆਂ ਦਾ। ਮੇਰੀ ਨੂੰਹ ਤੇ ਕਿਤੇ ਵੱਟ ਕੱਢ ਦਿੰਦੀ ਚਾਹ ਦੇ।
ਆਹੋ, ਮੈਂ ਤੇ ਪਹਿਲਾਂ ਹੀ ਕਹਿ ਤਾ ਵਾ ਵੀ ਸਵਾਦ ਆ ਚਾਹ। ਕਿੱਦਾਂ ਮੇਰੀ ਨੂੰਹ ਮੇਰੀ ਨੂੰਹ ਲਾਈ ਆ, ਨੂੰਹ ਵਾਲੀ ਤੇ ਵੇਖ ਲਓ ਵੱਡੀ ਆ, ਤੇ ਮੇਰੇ ਮੁੰਡੇ ਦੀਆਂ ਬੇੜੀਆਂ 'ਚ ਵੱਟੇ ਪੈ ਗਏ ਆ, ਜਿਹਨੇ ਨਾ ਕਰ ਦਿੱਤੀ ਆ ਤੇ ਤੁਹਾਡੇ ਵੀ ਭਾਗ ਖੁੱਲ ਗਏ। ਰਿਸ਼ਤਾ ਤੇ ਹੋਇਆ ਸੀ ਸਾਡੇ ਮੂੰਹ ਨੂੰ, ਨਹੀਂ ਤੇ ਤੁਹਾਨੂੰ ਇੰਨੀ ਸੋਹਣੀ ਕੁੜੀ ਕਿਹਨੇ ਦੇ ਦੇਣੀ ਸੀ? ਕਿਸਮਤ ਤੇ ਮਾੜੀ ਮੇਰੇ ਮੁੰਡੇ ਦੀ।
ਲਿਆਓ ਰੱਖ ਦੋ ਮੰਮੀ ਜੀ ਕੱਪ। ਹੋਰ ਚਾਚੀ ਜੀ, ਮੇਰੀ ਭੈਣ ਦਾ ਕੀ ਹਾਲ ਆ?
ਭੈਣ? ਕਿਹੜੀ ਭੈਣ ਤੇਰੀ?
ਨੀ ਪ੍ਰੀਤ ਵੱਲੋਂ ਕਹਿਣ ਡਈ ਆ, ਪ੍ਰੀਤ ਇਹਦੇ ਮਾਮੇ ਦੀ ਕੁੜੀ ਆ। ਕੀ ਗੱਲ, ਪ੍ਰੀਤ ਨੇ ਤੈਨੂੰ ਦੱਸਿਆ ਨਹੀਂ?
ਹੈਂ? ਨਹੀਂ, ਮੈਂ ਤੇ ਸੁਣ ਕੇ ਹੈਰਾਨ ਰਹਿ ਗਈ ਆ, ਤੁਸੀਂ ਦੋਵੇਂ ਭੈਣਾਂ ਹੋ, ਪ੍ਰੀਤ ਨੇ ਤੇ ਕਦੀ ਨਾਂ ਨਹੀਂ ਲਿਆ।
ਉਹ ਚਾਚੀ ਜੀ, ਪ੍ਰੀਤ ਨੇ ਤਾਂ ਨਹੀਂ ਨਾਂ ਲਿਆ ਹੋਣਾ, ਅਸਲ 'ਚ ਮੇਰਾ ਸਕਾ ਮਾਮਾ ਨਹੀਂ ਆ, ਦੂਰ ਦੀ ਰਿਸ਼ਤੇਦਾਰੀ 'ਚੋਂ ਹੀ, ਤਾਂ ਕਰਕੇ ਫਿਰ ਅਸੀਂ ਘੱਟ ਹੀ ਮਿਲਦੇ ਵਰਤਦੇ ਆ। ਉਹਨੇ ਫਿਰ ਜ਼ਰੂਰੀ ਨਹੀਂ ਸਮਝਿਆ ਹੋਣਾ ਨਾਂ ਲੈਣਾ। ਪਰ ਵੈਸੇ ਨਾ ਵਧੀਆ ਲੱਗਾ ਮੈਨੂੰ, ਤੁਸੀਂ ਪ੍ਰੀਤ ਨੂੰ ਲੈ ਕੇ ਆਇਓ ਹਾਂ ਕਿਸੇ ਦਿਨ ਘਰੇ।
ਕੋਈ ਨਹੀਂ, ਮੈਂ ਕਰੂੰਗੀ ਉਹਦੇ ਨਾਲ ਗੱਲ। ਤੇ ਪੁੱਤ ਏਦਾਂ ਕਰੀ ਹਾਂ, ਤੂੰ ਆ ਜੀ ਹਾਂ, ਉਹ ਵੀ ਤੇ ਤੇਰਾ ਆਪਣਾ ਘਰ ਹੀ ਆ।
ਕੋਈ ਨਹੀਂ ਚਾਚੀ ਜੀ, ਮੌਕਾ ਮਿਲਿਆ ਜ਼ਰੂਰ ਆਵਾਂਗੇ।
ਚਲੋ ਭੈਣ ਜੀ, ਮੈਂ ਚੱਲਦੀ ਆ। ਮੈਂ ਤਾਂ ਕਹਿਣ ਆਈ ਸੀ ਵੀ ਮੁੰਡੇ ਨੂੰ ਕਹਾਂਗੇ ਵੀ ਨਵਾਂ ਸਵੈਟਰ ਲੈ ਆਈ।
ਜੇ ਪਾਲੀ ਕੋ ਬਦਲਾ ਲੈਣਾ ਨਾ, ਤੇ ਮੈਨੂੰ ਪਾਲੀ ਨਾਲ ਮਿੱਠੀ ਪਿਆਰੀ ਹੋਣਾ ਪੈਣਾ ਵਾ, ਕਿਉਂਕਿ ਕੁੜੀ ਤੇ ਇਹਦੀ ਪਹਿਲਾਂ ਹੀ ਮੇਰੀ ਮੁੱਠੀ 'ਚ ਵਾ। ਤੇ ਮੈਨੂੰ ਇਹ ਵੀ ਕੋਈ ਤਰੀਕਾ ਸੋਚਣਾ ਹੀ ਪੈਣਾ ਵਾ ਵੀ ਬਦਲਾ ਲਵਾਂ ਕਿੱਦਾਂ ਇਹਦੇ ਕੋਲ। ਤੇ ਜਿਹੜੇ ਤੂੰ ਮੈਨੂੰ ਧੱਕੇ ਮਾਰੇ ਸੀ ਨਾ, ਅੱਜ ਵੀ ਮੇਰੇ ਦਿਮਾਗ 'ਚ ਹਥੌੜੇ ਵਾਂਗੂ ਵੱਜਦੇ ਆ। ਜੇ ਮੈਂ ਤੈਨੂੰ ਤਿਲ ਤਿਲ ਕਰਕੇ ਮਰਨ ਲਈ ਮਜਬੂਰ ਨਾ ਨਾ ਕਰਤਾ, ਤੇ ਮੇਰਾ ਨਾਮ ਵੀ ਦਵਿੰਦਰ ਨਹੀਂ ਆ।
ਆ ਦਈ ਰੁਪਈਆ ਪੰਜ ਸੌ, ਮੈਂ ਹਜ਼ਾਰ ਦਾ ਹੀ ਪਵਾ ਲਿਆ, ਮੈਂ ਕਿਹਾ ਫੇਰ ਇਕੱਠਾ ਹੀ ਪਵਾ ਲੈਨੇ ਆ।
ਵਿੱਕੀ, ਤੇਲ ਹਜ਼ਾਰ ਦਾ ਪਵਾਇਆ ਵਾ,
ਹੂੰ ਆਹੋ,
ਪਰ ਮੈਨੂੰ ਤੇ ਲੱਗਦਾ ਪੰਜ ਸੌ ਦਾ ਪਿਆ ਹੁੰਦਾ ਜਿੱਦਾਂ ਤੇਲ।
ਪੰਜ ਸੌ ਦਾ ਪਿਆ ਹੁੰਦਾ। ਦੱਸ, ਪੰਜ ਸੌ ਦਾ ਕਿਤੇ ਕਿੰਨਾ ਕੁ ਪੈਣਾ ਸੀ? ਹਜ਼ਾਰ ਰੁਪਈਏ ਦਾ ਪਵਾਇਆ ਵਾ।
ਉਹ ਨਹੀਂ ਨਹੀਂ, ਤੁਹਾਨੂੰ ਫਿਰ ਭੁਲੇਖਾ ਲੱਗਾ ਜੇ, ਮੈਂ ਵੇਖਿਆ ਮੀਟਰ ਤੇ ਪੰਜ ਸੌ ਸੀ।
ਮੈਂ ਥੱਲੇ ਉਤਰ ਕੇ ਲਾਗੇ ਖਲੋਤਾ, ਦੱਸ ਮੈਨੂੰ ਕਾਹਦਾ ਭੁਲੇਖਾ ਲੱਗਣਾ ਵਾ? ਸਦੈਣ ਆ ਤੂੰ।
ਹਾਏ ਹਾਏ, ਮੈਨੂੰ ਕਿਉਂ ਲੱਗੀ ਜਾਂਦਾ ਫਿਰ?
ਉਦਾਂ ਤੈਨੂੰ ਭੁਲੇਖਾ ਪੈ ਗਿਆ ਵਾ, ਜਦੋਂ ਗੱਡੀ 'ਚੋਂ ਵੇਖੀ ਉਹਦੇ ਨੰਬਰ ਜੇ ਨਾ ਉਹ ਟੇਢੇ ਮੇਢੇ ਜੇ ਦਿਖਦੇ ਆ, ਲਾਗੇ ਜਿਹੜਾ ਬੰਦਾ ਖਲੋਤਾ ਹੁੰਦਾ ਉਹਨੂੰ ਹੀ ਸਾਫ਼ ਦਿਖਦੇ ਆ।
ਓਦਾਂ ਤੁਸੀਂ ਗਲਤੀ ਕੀਤੀ ਆ।
ਕਿਉਂ?
ਹੋਰ ਕੀ, ਹਜ਼ਾਰ ਰੁਪਏ ਦਾ ਤੇਲ ਪਵਾ ਲਿਆ, ਪੰਜ ਸੌ ਰੁਪਏ ਮੇਰੇ ਕੋਲ ਰਹਿਣ ਦਿੰਦੇ, ਪੰਜ ਸੌ ਦਾ ਪਵਾ ਲੈਂਦੇ ਹਾਂ।
ਉਹ ਪੰਜ ਸੌ ਦਾ ਪਵਾਈਏ ਤਾਂ ਥੋੜਾ ਪਾਉਂਦੇ ਆ, ਅੱਧਾ ਤਾਂ ਪੈਪ 'ਚ ਰਹਿ ਜਾਂਦਾ ਵਾ। ਹਜ਼ਾਰ ਦਾ ਤਾਂ ਪਵਾ ਲਿਆ ਵਾ, ਬਾਅਦ 'ਚ ਫੇਰ ਆਉਣਾ ਜਾਣਾ ਤੇ ਪੈਣਾ ਹੀ ਆ ਗੱਡੀ ਤੇ। ਮੈਂ ਕਿਹਾ ਚੱਲ ਇੱਕੋ ਵਾਰੀ ਪਵਾ ਲੈਨੇ ਆ, ਫੇਰ ਕੋਲ ਹੋਣ ਤੇ ਖਰਚੇ ਜਾਂਦੇ ਆ।
ਮੇਰੇ ਤੇ ਖਰਚੇ ਗਏ ਨਾ,
ਦੱਸ, ਤੇਲ ਹੀ ਪਵਾਇਆ ਵਾ, ਮੈਂ ਕਿਹੜੇ ਡਾਤੇ ਆ?
ਕਿਤੇ ਲੋੜ ਹੀ ਪੈ ਜਾਂਦੀ ਓਦਾਂ।
ਕੋਈ ਗੱਲ ਨਹੀਂ, ਕਰ ਲਾਂਗੇ ਅਰੇਂਜਮੈਂਟ, ਪੈ ਜਾਊਗੀ ਕਿਤੇ ਰੋਲ ਤੇ।
ਹੂੰ, ਅਰੇਂਜਮੈਂਟ ਕਰਨੀ ਇੱਥੇ।
ਕਿੰਨਾ ਮਾਣ ਸੀ ਮੈਨੂੰ ਆਪਣੀ ਧੀ 'ਤੇ। ਮੇਰੀਆਂ ਤੇ ਸਾਰੀਆਂ ਆਸਾਂ 'ਤੇ ਪਾਣੀ ਫੇਰ ਗਈ ਆ। ਐਂ ਲੱਗਦਾ ਜਿੱਦਾਂ ਜ਼ਿੰਦਗੀ ਫਿੱਕੀ ਜਿਹੀ ਹੋ ਗਈ ਆ। ਹੁਣ ਤੇ ਜੀਣ ਨੂੰ ਦਿਲ ਹੀ ਨਹੀਂ ਕਰਦਾ। ਕੰਮ ਕਰਕੇ ਸ਼ਦਾਈਆਂ ਵਾਂਗੂ ਸਾਰਾ ਦਿਨ ਬੈਠੀ ਰਹਿੰਦੀ ਹਾਂ। ਇੰਨਾ ਚਿਰ ਹੋ ਗਿਆ ਪ੍ਰੀਤ ਨੂੰ ਗਈ ਨੂੰ, ਪਰ ਮੈਂ ਉਹਦੀਆਂ ਯਾਦਾਂ 'ਚੋਂ ਆਪਣੇ ਆਪ ਨੂੰ ਕੱਢ ਹੀ ਨਹੀਂ ਸਕੀ ਅੱਜ ਤੱਕ। ਜੇ ਉੱਦਣ ਆਈ ਤੇ ਮੈਨੂੰ ਕਿੰਨਾ ਵਧੀਆ ਲੱਗਾ, ਗਲ ਮਿਲੀਆਂ, ਦੋਵਾਂ ਨੇ ਮਨ ਹੌਲਾ ਕਰ ਲਿਆ। ਪਰ ਇਹਨਾਂ ਤੋਂ ਡਰਦੀ ਨੇ ਮੈਂ ਉਹਨੂੰ ਬਹਿ ਜਾ ਖਲੋ ਜਾ ਵੀ ਨਹੀਂ ਕਿਹਾ। ਮਨ 'ਚ ਇਹੋ ਹੀ ਡਰ ਰਿਹਾ ਵੀ ਕੋਈ ਇਹਨਾਂ ਨੂੰ ਨਾ ਦੱਸ ਦੇ, ਤੇ ਜਿਹਨੇ ਦੱਸਣਾ ਸੀ ਉਹਨੇ ਤੇ ਇੱਕ ਮਿੰਟ ਆਈ ਦਾ ਵੀ ਦੱਸ ਹੀ ਦੇਣਾ ਸੀ। ਗਲਤੀ ਕਰ ਲਈ, ਉਹਨੂੰ ਬਿਠਾਉਂਦੀ, ਚਾਹ ਪਾਣੀ ਪਿਆਉਂਦੀ, ਕੁਛ ਉਹਦੀਆਂ ਸੁਣਦੀ, ਕੁਝ ਆਪਣੀਆਂ ਦੱਸਦੀ। ਐਵੇਂ ਦਿਲ 'ਚ ਡਰ ਹੀ ਬਹਿ ਗਿਆ ਵੀ ਕੋਈ ਦੱਸ ਨਾ ਦੇਵੇ।
ਦੀਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆ ਨਾ ਬਿੱਲ ਸੀ ਤੇ ਮੈਂ ਖੰਡੀ ਫੜਾ ਹੀ ਆਵਾਂ, ਉਹ ਮੀਟਰ ਚੈੱਕ ਕਰਨ ਵਾਲਾ ਆਇਆ ਸੀ ਤੇ ਮੈਂ ਕਿਹਾ ਮੈਂ ਫੇਰ ਕਿਤੇ ਭੁੱਲ ਕੇ ਰੱਖ ਜਾਣਾ ਵਾ।
ਰੱਖ ਲਓ ਇੱਥੇ।
ਕੀ ਗੱਲ ਆ, ਬੜੀ ਪਰੇਸ਼ਾਨ ਆ? ਜੇ ਕੋਈ ਗੱਲ ਆ ਤੇ ਮੇਰੇ ਨਾਲ ਕਰ ਲਾ।
ਉਹ ਨਹੀਂ ਦਵਿੰਦਰ, ਬਸ ਇਦਾਂ ਹੀ ਸੋਚਣ ਡਈ ਹਾਂ ਵੀ ਕੀ ਸੋਚਿਆ ਸੀ ਤੇ ਕੀ ਹੋ ਗਿਆ। ਤੇਰੇ ਤੋਂ ਕਿਹੜਾ ਕੋਈ ਪੜਦਾ ਵਾ। ਹੁਣ ਤਾਂ ਜ਼ਿੰਦਗੀ ਸੁੰਨੀ ਜਿਹੀ ਲੱਗਦੀ ਹੈ।
ਦੀਦੀ, ਇੱਕ ਗੱਲ ਆਖਾਂ, ਗੁੱਸਾ ਨਾ ਕਰਿਓ ਤੇ ਨਾਲੇ ਇਹ ਨਾ ਸੋਚਿਓ ਵੀ ਮੇਰੇ ਜ਼ਖਮਾਂ ਤੇ ਲੂਣ ਭੁੱਕਣ ਆਈ ਆ। ਵੇਖ, ਉਦਣ ਪ੍ਰੀਤ ਆਈ, ਤੂੰ ਉਹਨੂੰ ਬਹਿ ਜਾ ਖਲੋ ਜਾ ਆਂਦੀ, ਉਹਦੇ ਨਾਲ ਦੁੱਖ ਸੁੱਖ ਕਰਦੀ ਤੇ ਤੂੰ ਉਹਨੂੰ ਕਿਤੇ ਬਹਿ ਜਾ ਖਲੋ ਜਾ ਨਹੀਂ ਆਖਿਆ, ਤੇਰਾ ਵੀ ਮਨ ਹਲਕਾ ਹੋ ਜਾਂਦਾ। ਚਲੋ ਬੱਚੇ ਗਲਤੀਆਂ ਕਰਦੇ ਆ, ਮੰਨਦੇ ਅਸੀਂ, ਪਰ ਤੁਸੀਂ ਉਹਨੂੰ ਏਦਾਂ ਹੀ ਤੋਰਤਾ।
ਦਵਿੰਦਰ, ਸੱਚ ਪੁੱਛੇ ਨਾ ਤੇ ਤੇਰਾ ਗਾੜੀ ਗਾੜੀ ਮੈਂ ਇਹੋ ਹੀ ਸੋਚਣ ਡਈ ਹਾਂ ਵੀ ਗਲਤੀ ਹੋ ਗਈ, ਉਹਨੂੰ ਬਿਠਾਉਂਦੀ, ਕੁਝ ਉਹਦੀਆਂ ਸੁਣਦੀ, ਕੁਝ ਆਪਣੀਆਂ ਕਹਿੰਦੀ। ਪਰ ਕੀ ਕਰਾਂ, ਦਿਲ 'ਚ ਇਹੋ ਹੀ ਡਰ ਰਿਹਾ ਵੀ ਕਿਤੇ ਤੇਰੇ ਭਾਜੀ ਨੂੰ ਕੋਈ ਦੱਸ ਨਾ ਦਵੇ ਵੀ ਪ੍ਰੀਤ ਘਰ ਆਈ ਆ।
ਲੈ, ਉਹਨੂੰ ਸੁਪਨਾ ਆਉਣਾ ਸੀ ਵੀ ਪ੍ਰੀਤ ਘਰ ਆਈ ਆ। ਸਗੋਂ ਤੂੰ ਉਹਨੂੰ ਸਮਝਾ, ਜੇ ਤੂੰ ਕੁੜੀ ਨੂੰ ਗਲ ਨਾ ਲਾਏਂਗੀ ਨਾ ਤੇ ਹੌਲੀ ਹੌਲੀ ਉਹ ਤੁਹਾਨੂੰ ਮਿਲੂਗੀ। ਤੂੰ ਤੇ ਉਹ ਗੱਲ ਕੀਤੀ, ਉਹਨੂੰ ਦੁਪਰਾਰੀ ਕਰ ਛੱਡਿਆ ਵਾ।
ਗੱਲ ਤੇ ਤੇਰੀ ਠੀਕ ਆ ਦਵਿੰਦਰ, ਮੈਂ ਵੀ ਇਹੋ ਸੋਚਦੀ ਆ, ਪਰ ਇਹ ਹੈ ਸੁਭਾਅ ਦੇ ਕੌੜੇ ਆ, ਤੈਨੂੰ ਤੇ ਪਤਾ ਹੀ ਆ। ਪ੍ਰੀਤ ਨੇ ਕੰਮ ਹੀ ਇਦਾਂ ਦਾ ਕੀਤਾ ਵਾ ਵੀ ਸਮਝਾਉਣ ਜੋਗਾ ਕੁਛ ਛੱਡਿਆ ਹੀ ਨਹੀਂ। ਉੱਤੋਂ ਉਹ ਤੇ ਇਹੋ ਜਿਹੀ ਗੱਲ ਸੁਣਦੇ ਵੀ ਨਹੀਂ ਆ।
ਵੇਖ
ਆਖਰ ਦਿਲ ਹੀ ਬੜਾ ਟੁੱਟਾ, ਕਰਨ ਉਹ ਵੀ ਕੀ।
ਵੇਖ, ਕੱਲੀ ਬੈਠੀ ਘਰ ਝੂਰਦੀ ਰਹਿਨੀ ਆ, ਕੋਈ ਦੁੱਖ ਲਵਾ ਲੇਂਗੀ, ਤੇਰੇ ਕੋ ਤੇਰੀ ਧੀ ਆਇਆ ਕਰੂਗੀ ਤੇ ਸੌ ਦੁੱਖ ਸੁੱਖ ਬੰਦਾ ਕਰਦਾ ਵਾ।
ਚਲੋ ਕੋਈ ਗੱਲ ਨਹੀਂ, ਕੋਸ਼ਿਸ਼ ਕਰੂੰਗੀ, ਕਹਿ ਨਹੀਂ ਸਕਦੀ ਕਿਉਂਕਿ ਸੁਭਾਅ ਬੜਾ ਕੌੜਾ ਵਾ ਤੇ ਪ੍ਰੀਤ ਨੇ ਕਦਮ ਬੜਾ ਗਲਤ ਚੁੱਕਿਆ।
ਉਹ ਬੱਚੇ ਗਲਤੀਆਂ ਕਰਦੇ ਹੀ ਆ, ਮਾਪਿਆਂ ਨੂੰ ਮੰਨਣੀ ਪੈਂਦੀ ਆ।
ਸਾਡੀ ਤੇ ਦਵਿੰਦਰ ਗਲਤੀ ਇਦਾਂ ਦੀ, ਸਾਡੀ ਤੇ ਜ਼ਿੰਦਗੀ ਖਰਾਬ ਕਰ ਗਈ। ਸੋਚਿਆ ਤੇ ਬੜਾ ਕੁਛ ਸੀ, ਬੜੇ ਉੱਚੇ ਉੱਚੇ ਸੁਪਨੇ ਵੇਖੇ ਸੀ ਉਹਦੇ ਬਾਰੇ। ਸਾਡੀ ਵੀ ਤੇ ਇੱਕੋ ਇੱਕ ਧੀ ਸੀ, ਪਰ ਪ੍ਰੀਤ ਨੇ ਸਾਨੂੰ ਜਿਉਂਦਿਆਂ 'ਚ ਛੱਡਿਆ ਹੀ ਨਹੀਂ, ਕੰਮ ਹੀ ਇਦਾਂ ਦਾ ਕਰ ਗਈ ਆ।
ਤੈਨੂੰ ਫੋਨ ਫਾਨ ਵੀ ਨਹੀਂ ਕਰਦੀ?
ਨਹੀਂ, ਮੈਨੂੰ ਨਹੀਂ ਕੀਤਾ। ਪਹਿਲਾਂ ਪਹਿਲਾਂ ਇੱਕ ਦੋ ਵਾਰੀ ਕੀਤਾ ਸੀ ਤੇ ਮੈਂ ਚੁੱਕਿਆ ਨਹੀਂ, ਉਦੋਂ ਇਹ ਘਰ ਸੀ। ਜਦੋਂ ਇਹ ਕਹਿੰਦੇ ਮੈਂ ਵੜਨ ਹੀ ਨਹੀਂ ਦੇਣਾ, ਤੇ ਫਿਰ ਮੈਂ ਵੀ ਡਰਦੀ ਨੇ ਮੂੰਹ ਹੀ ਨਹੀਂ ਲਾਇਆ। ਅੰਦਰੋਂ ਤੇ ਦਿਲ ਹੀ ਪੁੱਛਿਆ ਜਾਂਦਾ ਵਾ, ਕਿੰਨੀ ਵਾਰੀ ਯਾਦ ਕਰਨੀ ਤੇ ਕਿੰਨੀ ਵਾਰੀ ਦਿਲ 'ਚ ਰੋਣੀ। ਉਹ ਭਾਵੇਂ ਆਪਣੇ ਘਰ ਰੋਜੀ ਗਈ ਹੋਵੇ, ਪਰ ਮੈਨੂੰ ਇੱਕ ਇੱਕ ਦਿਨ ਵਰਿਆਂ ਵਰਗਾ ਲੰਘਣ ਡਿਆ।
ਅਸੀਂ ਵੀ ਘਰ ਬੈਠੇ ਗੱਲਾਂ ਕਰਦੇ ਹੁੰਨੇ ਆ ਵੀ ਪਤਾ ਨਹੀਂ ਦਿਨ ਕਿੱਦਾਂ ਬਤੀਤ ਹੁੰਦਾ ਵਾ, ਸਾਰਾ ਦਿਨ ਅੰਦਰ ਵੜੀ ਰਹਿਨੀ ਆ। ਚੰਗਾ, ਮੈਂ ਚੱਲਦੀ ਆ, ਤੇ ਪਰ ਮੇਰੀ ਗੱਲ ਤੇ ਨਾ ਗੌਰ ਕਰਿਓ, ਸੋਚਿਓ ਜ਼ਰੂਰ।